ਲੁਧਿਆਣਾ ਦੇ ਪਿੰਡ ਸੀੜਾ ਤੋਂ ਬੇਹੱਦ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 17 ਸਾਲਾਂ ਨਾਬਾਲਗ ਲੜਕੇ ਨੂੰ ਦੱਸ ਦਈਏ ਕਿ ਉਸ ਦੇ ਮੂੰਹ ਤੇ ਕਾਲਖ ਮਲ ਕੇ ਤੇ ਵਾਲ ਤੇ ਮੁੱਛ ਕਟਵਾ ਕੇ ਪੂਰੇ ਪਿੰਡ ਦੇ ਵਿੱਚ ਅੱਧਾ ਨੰਗਾ ਕਰਕੇ ਉਸ ਨੂੰ ਘੁਮਾਇਆ ਗਿਆ ਹੈ। ਲੁਧਿਆਣਾ ਦੇ ਪਿੰਡ ਸੀਰਾ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇਸ ਨੌਜਵਾਨ ਤੇ ਆਰੋਪ ਲੱਗੇ ਨੇ ਕਿ ਉਸਨੇ ਆਪਣੀ ਦੋਸਤ ਲੜਕੀ ਦੀ ਕੋਰਟ ਮੈਰਿਜ ਕਰਾਉਣ ਦੇ ਵਿੱਚ ਉਸ ਦੀ ਮਦਦ ਕੀਤੀ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰ ਨੇ ਇਸ ਨੌਜਵਾਨ ਦੇ ਨਾਲ, ਦੱਸ ਦਈਏ ਕਿ ਇਹ ਹਰਕਤ ਕੀਤੀ ਹੈ, ਅੱਧਾ ਨੰਗਾ ਕਰਕੇ ਦੱਸ ਦਈਏ ਕਿ ਉਸ ਦੇ ਮੂੰਹ ਤੇ ਕਾਲਖ ਮਲ ਕੇ ਉਸ ਨੂੰ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ ਹੈ। ਤੇ ਉੱਥੇ ਹੀ ਪੁਲਿਸ ਨੇ ਇਸ ਮਾਮਲੇ ਦੇ ਵਿੱਚ, ਦੱਸ ਦਈਏ ਕਿ 13 ਲੋਕਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ ਤੇ ਇੱਕ ਨੌਜਵਾਨ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੋ ਗਈ ਹੈ। ਤਾਂ ਦੋਸਤ ਦੀ ਕੋਰਟ ਮੈਰਿਜ ਕਰਵਾਉਣੀ ਇਸ 17 ਸਾਲਾਂ ਹਰਜੋਤ ਸਿੰਘ ਨੂੰ ਮਹਿੰਗੀ ਪੈ ਗਈ। ਦੱਸ ਦਈਏ ਕਿ ਪੀੜਤ ਪਰਿਵਾਰ, ਜੋ ਲੜਕੀ ਪਰਿਵਾਰ ਹੈ ਜਿਸ ਨੇ ਇਸ ਲੜਕੇ ਦੇ ਨਾਲ ਅਜਿਹੀ ਹਰਕਤ ਕੀਤੀ ਹੈ, ਉਹ ਆਪਣੀ ਲੜਕੀ ਦਾ ਪਤਾ ਪੁੱਛ ਰਹੇ ਸੀ। ਉਹਨਾਂ ਦਾ ਕਹਿਣਾ ਸੀ ਕਿ ਸਾਡੀ ਲੜਕੀ ਨੇ ਪਿੰਡ ਦੇ ਵਿੱਚ ਹੀ ਕਿਸੇ ਦੂਜੇ ਲੜਕੇ ਨਾਲ ਵਿਆਹ ਕਰਵਾਇਆ ਹੈ। ਹਾਲਾਂਕਿ ਪਰਿਵਾਰ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਲੜਕੀ ਫਿਲਹਾਲ ਕਿੱਥੇ ਹੈ। ਤਾਂ ਇਹੀ ਪਤਾ ਕਰਨ ਦੇ ਲਈ ਉਹਨਾਂ ਨੇ ਨੌਜਵਾਨ ਤੋਂ ਪੁੱਛਗਿੱਛ ਕੀਤੀ ਤੇ ਅਜਿਹਾ ਸਲੂਕ ਵੀ ਜੋ ਹੈ ਉਹ ਲੜਕੀ ਦੇ ਪਰਿਵਾਰ ਨੇ ਇਸ 17 ਸਾਲਾ ਨਾਬਾਲਗ ਲੜਕੇ ਦੇ ਨਾਲ ਕੀਤਾ। ਹਾਲਾਂਕਿ ਕੁੱਟਮਾਰ ਵੀ ਜੋ ਹੈ ਇਸ ਲੜਕੇ ਦੀ ਕੀਤੀ ਗਈ ਹੈ ਪਰਿਵਾਰ ਦੇ ਵੱਲੋਂ, ਲੜਕੀ ਦੇ ਪਰਿਵਾਰ ਵੱਲੋਂ। ਤਾਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਲੁਧਿਆਣਾ ਦੇ ਪਿੰਡ ਸੀੜਾ ਤੋਂ, ਜਿੱਥੇ 17 ਸਾਲਾਂ ਨਾਬਾਲਗ ਹਰਜੋਤ ਸਿੰਘ ਨੂੰ, ਦੱਸ ਦਈਏ ਕਿ ਦੋਸਤ ਦੀ ਹੀ ਕੋਰਟ ਮੈਰਿਜ ਕਰਵਾਉਣੀ ਮਹਿੰਗੀ ਪੈ ਗਈ। ਪਰਿਵਾਰ ਨੇ ਆਰੋਪ ਲਾਏ ਨੇ ਕਿ ਲੜਕੀ ਨੇ ਪਿੰਡ ਦੇ ਵਿੱਚ ਹੀ ਪਿੰਡ ਦੇ ਹੀ ਨੌਜਵਾਨ ਦੇ ਨਾਲ ਕੋਰਟ ਮੈਰਿਜ ਕਰਵਾਈ ਹੈ, ਪਰ ਲੜਕੀ ਇਸ ਸਮੇਂ ਉਹਨਾਂ ਨੂੰ ਨਹੀਂ ਪਤਾ ਕਿ ਕਿੱਥੇ ਹੈ ਤੇ ਇਹੀ ਪਤਾ ਕਰਨ ਦੇ ਲਈ ਉਹਨਾਂ ਨੇ ਲੜਕੇ ਤੋਂ ਪੁੱਛਗਿੱਛ ਕੀਤੀ। ਹਾਲਾਂਕਿ ਉਸ ਦੇ ਮੂੰਹ ਤੇ ਕਾਲਖ ਵੀ ਮਲੀ ਗਈ ਤੇ ਉਹਦੀ ਕੁੱਟਮਾਰ ਵੀ ਜੋ ਹੈ ਲੜਕੇ ਦੀ ਕੀਤੀ ਗਈ। ਹਰਜੋਤ ਇਸ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਹੈ, 17 ਸਾਲਾਂ ਉਮਰ ਹੈ, ਨਾਬਾਲਿਗ ਉਮਰ ਦੇ ਵਿੱਚ ਹੀ ਦੱਸ ਦਈਏ ਕਿ ਇਸ ਲੜਕੇ ਨੇ ਆਪਣੀ ਦੋਸਤ ਦੀ ਕੋਰਟ ਮੈਰਿਜ ਕਰਵਾਉਣ ਦੇ ਵਿੱਚ ਮਦਦ ਕੀਤੀ, ਜਿਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਇਸ ਨੌਜਵਾਨ ਨੇ ਹੀ ਮਦਦ ਕੀਤੀ ਹੈ ਉਹਨਾਂ ਦੀ ਲੜਕੀ ਦੀ ਕੋਰਟ ਮੈਰਿਜ ਕਰਵਾਉਣ ਦੇ ਵਿੱਚ, ਤਾਂ ਪਰਿਵਾਰ ਨੇ ਗੁੱਸੇ 'ਚ ਆ ਕੇ ਇਸ ਨੌਜਵਾਨ ਲੜਕੇ ਦੇ ਨਾਲ ਇਹ ਹਰਕਤ ਕੀਤੀ ਹੈ। ਤਾਂ ਲੁਧਿਆਣਾ ਦੇ ਪਿੰਡ ਸੀੜਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 17 ਸਾਲਾ ਨੌਜਵਾਨ ਦੇ ਮੂੰਹ ਤੇ ਕਾਲਖ ਮਲ ਕੇ ਉਸ ਦੀ ਦਾੜ੍ਹੀ ਤੇ ਮੁੱਛ ਕਟਵਾ ਕੇ ਅੱਧਾ ਨੰਗਾ ਕਰਕੇ ਪਿੰਡ ਦੇ ਵਿੱਚ ਘੁਮਾਇਆ ਹੈ। ਪੁਲਿਸ ਨੇ ਵੀ ਕਾਰਵਾਈ ਕੀਤੀ ਹੈ, ਜਿਸ ਤਹਿਤ 13 ਲੋਕਾਂ ਨੂੰ, ਦੱਸ ਦਈਏ ਕਿ 13 ਲੋਕਾਂ ਖਿਲਾਫ ਮਾਮਲਾ ਦਰਜ ਕਰਕੇ ਇੱਕ ਗ੍ਰਿਫਤਾਰੀ ਕਰ ਲਈ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਬਾਕੀ ਆਰੋਪੀਆਂ ਨੂੰ ਵੀ, ਜਿਨ੍ਹਾਂ ਨੇ ਲੜਕੇ ਦੇ ਨਾਲ ਬਦਸਲੂਕੀ ਕੀਤੀ ਹੈ, ਉਹਨਾਂ ਨੂੰ ਗ੍ਰਿਫਤਾਰ ਜੋ ਹੈ ਉਹ ਕਰ ਲਿਆ ਜਾਵੇਗਾ।